ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਹੈ ਮੁਲਾਕਾਤ ਕੀਤੀ ਗਈ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਨੇ ਅਮਿਤ ਸ਼ਾਹ। ਲੋਕਾਂ ਨੂੰ, Punjab ਦੇ ਕਿਸਾਨਾਂ ਨੂੰ ਕਾਫੀ ਆਸ ਸੀ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਕਰਨ ਗਏ ਨੇ, ਸ਼ਾਇਦ ਲੋਕਾਂ ਵਾਸਤੇ ਕੋਈ ਵੱਡਾ ਐਲਾਨ ਲੈ ਕੇ ਆਉਣਗੇ। ਜੇਕਰ ਗੱਲ ਕਰੀਏ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਗ੍ਰਹਿ ਮੰਤਰਾਲਾ ਹੈ, ਲਾਅ ਆਰਡਰ ਹੈ, ਤੇ ਦੂਸਰੇ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਉਹਨਾਂ ਵੱਲੋਂ ਜਿਹੜੀਆਂ ਨੇ ਲੋਕਾਂ ਦੀਆਂ ਉਮੀਦਾਂ ਕਾਫੀ ਟਿਕੀਆਂ ਹੋਈਆਂ ਸੀ ਕਿ ਸ਼ਾਇਦ ਇਸ ਮੁਲਾਕਾਤ ਦੇ ਵਿੱਚ ਜਿਹੜਾ ਹੈ ਲੋਕਾਂ ਨੂੰ ਭਰਵਾਂ ਹੁੰਗਾਰਾ ਮਿਲੇਗਾ, ਜਿਹਨੂੰ ਸੁਣ ਕੇ ਕਿਸਾਨ ਤੇ ਲੋਕ ਖੁਸ਼ ਹੋ ਜਾਣਗੇ। ਲੇਕਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਏ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੋਂ ਕੀ ਲੈ ਕੇ ਆਏ ਨੇ? ਪੰਜਾਹ ਬੀਐਸਐਫ ਦੀਆਂ ਕੰਪਨੀਆਂ ਜਿਹੜੀਆਂ ਨੇ ਇਹ ਉਹ ਲੈ ਕੇ ਉੱਥੋਂ ਆ ਗਏ ਨੇ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਤਾਂ Punjab ਦੀ ਗੱਲ ਕਰਦੇ ਨੇ, ਦੂਸਰੇ ਪਾਸੇ ਇਹ ਐਮਰਜੈਂਸੀ ਵਰਗੇ ਹਾਲਾਤਾਂ 'ਚ ਪੰਜਾਹ ਬੀਐਸਐਫ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਤਾਇਨਾਤ ਕਿਉਂ ਕਰ ਦਿੱਤੀਆਂ ਗਈਆਂ ਨੇ? ਕੀ ਚੱਲ ਰਿਹਾ ਹੈ Punjab ਦੇ ਵਿੱਚ? Punjab ਕਿਹੜੇ ਰਸਤੇ ਤੇ ਜਾ ਰਿਹਾ ਹੈ? ਇੱਕ ਪਾਸੇ ਲੋਕ ਹੜ੍ਹ ਪ੍ਰਭਾਵਿਤ ਹੋਏ ਨੇ, ਲੋਕਾਂ ਵੱਲੋਂ ਮਦਦ ਮੰਗੀ ਜਾ ਰਹੀ ਹੈ, ਗ੍ਰਹਿ ਮੰਤਰੀ ਨੂੰ ਮਿਲਣ ਗਏ ਸੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਸਾਂ ਰੱਖੀਆਂ ਗਈਆਂ ਤੇ ਇਹ ਵੀ ਸੁਣਨ ਵਿੱਚ ਆ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਵੱਲੋਂ ਯਾਨੀ ਕਿ ਇਹ ਵੀ ਇਜਲਾਸ ਹੋਏਗਾ ਕਿ ਗਠਬੰਧਨ ਕਰਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ Punjab ਤੋਂ ਲੜੀਆਂ ਜਾ ਸਕਦੀਆਂ ਨੇ। ਇੱਕ ਪਾਸੇ Punjab ਦੇ ਵਿੱਚ ਆਸਾਂ ਉਮੀਦਾਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਲਈਆਂ ਲਾਈਆਂ ਜਾ ਰਹੀਆਂ ਨੇ। ਕੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਵੀ ਕਹਿੰਦੇ ਨੇ ਪੁੱਛਿਆ ਨਹੀਂ ਜਾਵੇਗਾ ਜਦੋਂ Punjab ਦੇ ਵਿੱਚ ਬੀਜੇਪੀ ਦੇ ਨਾਲ ਗਠਬੰਧਨ ਹੋ ਕਰਕੇ ਜਿਹੜੀਆਂ ਨੇ ਵੋਟਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੜਨਗੇ? Punjab 'ਚ ਚੱਲ ਕੀ ਰਿਹਾ ਹੈ? ਵੱਡੇ ਸਵਾਲ ਪੈਦਾ ਹੋ ਗਏ ਨੇ, ਵੱਡੇ ਜਿਹੜੇ ਤਕਰਾਰ ਪੈਦਾ ਹੋ ਗਏ ਨੇ। ਜੇਕਰ ਗੱਲ ਕਰ ਲਈਏ, ਜਿੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨਵੇਂ ਨੇ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਬਿਆਨ ਰਾਜੋਆਣੇ ਤੇ ਵੀ ਨਿਕਲ ਕੇ ਆਇਆ ਕਿ ਬਲਵੰਤ ਸਿੰਘ ਰਾਜੋਆਣੇ ਨੂੰ ਜਿਹੜੀ ਹੈ ਉਹਨਾਂ ਦੀ ਸਜ਼ਾ ਦੇਣ ਤੋਂ ਪਹਿਲਾਂ ਇੱਕ ਵਾਰ ਕੇਂਦਰ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਵਾਰ-ਵਾਰ ਪੁੱਛ ਰਹੀ ਹੈ ਕਿ ਤੁਸੀਂ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਕਿਉਂ ਨਹੀਂ ਸੁਣਾਈ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ ਗਈ। ਪੰਦਰਾਂ ਅਕਤੂਬਰ ਜਿੱਥੇ ਐਲਾਨ ਕੀਤਾ ਹੋਇਆ ਹੈ, ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਇਹ ਰਾਜੋਆਣੇ ਨੂੰ ਲੈ ਕੇ ਵੱਡੇ ਸਵਾਲ ਕੇਂਦਰ ਸਰਕਾਰ ਨੂੰ ਚੱਕਦੇ ਨਜ਼ਰ ਆ ਰਹੇ ਨੇ। Punjab ਦੇ ਹਾਲਾਤ ਵਿਗੜ ਰਹੇ ਨੇ ਜਾਂ ਫਿਰ Punjab ਇਸ ਟਾਈਮ ਡਾਵਾਂਡੋਲ ਦਿਖਾਈ ਦੇ ਰਿਹਾ ਹੈ?
ਜੇਕਰ ਗੱਲ ਕਰੀਏ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਅਕਸਰ ਉਹ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੋ ਹਜ਼ਾਰ ਬਾਈ ਦੇ ਵਿੱਚ ਬੜੇ ਵੱਡੇ ਵੱਡੇ ਐਲਾਨ ਕਰਦੇ ਨਜ਼ਰ ਆਉਂਦੇ ਸੀ, ਬੜੇ ਵੱਡੇ ਵਾਅਦੇ ਕਰਦੇ ਨਜ਼ਰ ਆਉਂਦੇ ਸੀ, ਤੇ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਹ ਵਾਅਦੇ ਕਿੱਥੇ ਚਲੇ ਗਏ ਨੇ? ਤੇ ਤੁਹਾਨੂੰ ਦੱਸ ਦਈਏ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੁਲਾਕਾਤ ਤੋਂ ਬਾਅਦ ਜਿਹੜਾ ਹੈ Punjab ਦੇ ਵਿੱਚ ਬਾਰਡਰਾਂ ਤੇ ਤਾਇਨਾਤ ਕੀਤੀ ਗਈ ਹੈ ਜਿਹੜੀ ਫੋਰਸ, ਉਸ ਤੋਂ ਬਾਅਦ ਡੀਜੀਪੀ ਗੌਰਵ ਦਾ ਬਿਆਨ ਨਿਕਲ ਕੇ ਜਿਹੜਾ ਹੈ ਸਾਹਮਣੇ ਆਇਆ ਹੈ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਹੈ ਜਿਹੜਾ ਇੱਕ ਸੰਧੂਰ ਜਿਹੜਾ ਹੈ ਉਹ ਜਿਹੜਾ ਉਹਨਾਂ ਵੱਲੋਂ ਪਾਕਿਸਤਾਨ ਦੀ ਆਈਐਸਆਈ ਆਈਐਸਆਈ Punjab ਵਿੱਚ ਜਿਹੜੀ ਹੈ ਮਾਹੌਲ ਖਰਾਬ ਕਰ ਸਕਦੀ ਹੈ ਜਾਂ ਉਹਨਾਂ ਵੱਲੋਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ Punjab ਨੂੰ ਸੁਰੱਖਿਆ ਮਿਲੇ, ਇਸ ਲਈ ਉਹਨਾਂ ਨੇ ਪੰਜਾਹ ਬੀਐਸਐਫ ਦੀਆਂ ਜਿਹੜੀਆਂ ਕੰਪਨੀਆਂ ਲਗਾ ਦਿੱਤੀਆਂ ਗਈਆਂ ਨੇ ਬਾਰਡਰਾਂ ਤੇ। ਯਾਨੀ ਕਿ ਜੇਕਰ ਗੱਲ ਕਰੀਏ, ਡੀਜੀਪੀ ਗੌਰਵ ਨੇ ਕਿਹਾ ਹੈ ਕਿ ਜਿਹੜੀਆਂ ਅਸੀਂ ਪੰਜਾਹ ਬੀਐਸਐਫ ਦੀਆਂ ਤਾਇਨਾਤ ਕਰਤੀਆਂ ਨੇ, ਉਹ ਤਿਉਹਾਰਾਂ ਦੇ ਦਿਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਲੋਕਾਂ ਨੂੰ ਨੁਕਸਾਨ ਨਾ ਹੋ ਸਕੇ, ਉਹ ਤਾਂ ਕੀਤੀਆਂ ਨੇ। ਤੇ ਦੂਸਰੇ ਪਾਸੇ ਸੈਸ਼ਨ ਦੇ ਵਿੱਚ ਇਹ ਵੀ ਕਹਿੰਦੇ ਸਾਹਮਣੇ ਆ ਰਹੇ ਸੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਰਾਸ਼ਟਰਪਤੀ ਰਾਜ ਲਿਆਉਣਾ ਚਾਹੁੰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਉਹਨਾਂ ਨੇ ਕਿਹਾ ਕਿ ਤੁਸੀਂ ਯੂਟੀ ਦਾ ਐਲਾਨ ਕਰਦੇ ਹੋ। ਯਾਨੀ ਕਿ ਇੱਕ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿਣਾ ਚਾਹੁੰਦੇ ਨੇ ਲੋਕਾਂ ਨੂੰ, ਕੀ ਅਜਿਹਾ ਚੱਲ ਰਿਹਾ ਹੈ Punjab ਦੇ ਵਿੱਚ? ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਕੋਲ ਗ੍ਰਹਿ ਮੰਤਰਾਲਾ ਹੈ, ਲਾਅ ਆਰਡਰ ਹੈ, ਉਹਦੇ ਦੇ ਉੱਤੇ ਸਖਤਾਈ ਕਿਉਂ ਨਹੀਂ ਕੀਤੀ ਜਾ ਰਹੀ? ਆ ਬੀਐਸਐਫ ਲਗਾਉਣ ਦੇ ਵਿੱਚ ਕਿਹੜੀ ਵੱਡੀ ਚਾਲ ਚੱਲੀ ਜਾ ਰਹੀ ਹੈ? ਕਿਉਂਕਿ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ ਬਾਰਡਰਾਂ ਤੇ ਬੀਐਸਐਫ ਪੰਜਾਹ ਜਿਹੜੀਆਂ ਕੰਪਨੀਆਂ ਦੱਸ ਰਹੇ ਨੇ, ਤਾਂ ਉਹਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਸਵਾਲ ਖੜੇ ਹੋ ਗਏ ਨੇ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ Punjab ਦੀ ਪੁਲਿਸ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅੰਡਰ ਹੈ, ਤੇ ਉਹ ਉਹਨਾਂ ਤੋਂ ਕੰਮ ਕਦੋਂ ਲਿਆ ਜਾਵੇਗਾ? ਯਾਨੀ ਕਿ ਕੁੱਲ ਮਿਲਾ ਕੇ ਹਰ ਗੱਲ ਦੇ ਵਿੱਚ ਜਿਹੜਾ ਹੈ ਦੋ ਤਰਫੀ ਜਿਹੜੀ ਹੈ ਗੱਲ ਦਿਖਾਈ ਦੇ ਰਹੀ ਹੈ। ਧੰਨਵਾਦ।